ਕੈਬਨਟ ਮੰਤਰੀ ਕੁਲਦੀਪ ਸਿੰਘ ਢਾਲੀਵਾਲ ਤੇ ਉਹਨਾਂ ਨੇ ਲੋਕਲ ਵਿਧਾਇਕ ਡਾਕਟਰ ਭੀਮਰਾਓ ਅੰਬੇਦਕਰ ਦੇ ਬੁੱਤ ਵੇਖਣ ਨੂੰ ਪਹੁੰਚੇ ਇਸ ਮੌਕੇ ਉਹਨਾਂ ਨੇ ਘਟਨਾ ਸਥਾਨ ਦਾ ਜਾਇਜ਼ਾ ਲਿਆ ਢਾਲੀਵਾਲ ਨੇ ਕਿਹਾ ਕਿ ਵਿਰੋਧੀ ਧਿਰਤਾ ਵੇਲੀ ਬੈਠੀ ਹੈ ਉਹਨਾਂ ਨੂੰ ਹੋਰ ਕੋਈ ਕੰਮ ਨਹੀਂ ਸਿਵਾਏ ਅੱਗ ਲਗਾਉਣ ਤੋਂ ਕਿਹਾ ਕਿ 50 ਸਾਲ ਕਾਂਗਰਸ ਨੇ ਰਾਜ ਕੀਤਾ ਹੈ ਉਹਨਾਂ ਦੇ ਰਾਜ ਵਿੱਚ ਕਈ ਬੇਅਦਬੀਆਂ ਦੀਆਂ ਘਟਨਾਵਾਂ ਸਾਹਮਣੇ ਆਈਆਂ ਨੇ ਨਾਲ ਹੀ ਉਹਨਾਂ ਇਹ ਵੀ ਦੱਸਿਆ ਕਿ ਆਮ ਆਦਮੀ ਪਾਰਟੀ ਬਾਬਾ ਸਾਹਿਬ ਤੇ ਸ਼ਹੀਦ 에 ਆਜ਼ਮ ਭਗਤ ਸਿੰਘ ਦੀ ਸੋਚ ਤੇ ਚੱਲਦੀ ਹੈ ਗੱਲ ਕਰਦੇ ਉਹਨਾਂ ਇਹ ਵੀ ਦੱਸਿਆ ਕਿ ਸਾਡੇ ਸਰਕਾਰੀ ਦਫ਼ਤਰਾਂ ਦੇ ਵਿੱਚ ਬਾਬਾ ਸਾਹਿਬ ਤੇ ਸ਼ਹੀਦੇ ਆਜਮ ਪਖਤ ਸਿੰਘ ਦੀਆਂ ਫੋਟੋਆਂ ਤੁਹਾਨੂੰ ਵੇਖਣ ਨੂੰ ਮਿਲਣਗੀਆਂ ਉਹਨਾਂ ਕਿਹਾ ਕਿ ਪੰਜਾਬ ਪੁਲਿਸ ਵੱਲੋਂ ਦੋਸ਼ੀਆਂ ਨੂੰ ਮੌਕੇ ਤੇ ਕਾਬੂ ਕਰ ਲਿਆ ਗਿਆ ਤਾਲੀਵਾਲ ਨੇ ਕਿਹਾ ਕਿ ਦੋਸ਼ੀਆਂ ਦਾ ਨਾਮ ਪ੍ਰਕਾਸ਼ ਸਿੰਘ ਹੈ ਤੇ ਉਹ ਧਰਮਕੋਟ ਦਾ ਰਹਿਣ ਵਾਲਾ ਹੈ ਪੁਲਿਸ ਵੱਲੋਂ ਹੋਰ ਵੀ ਜਾਂਚ ਕੀਤੀ ਜਾ ਰਹੀ ਹੈ ਕਿ ਪ੍ਰਤਾਪ ਆਵਾਜ਼ਬਾ ਮੁੱਖ ਮੰਤਰੀ ਦੀ ਕੁਰਸੀ ਤੇ ਬੈਠਣ ਦਾ ਸੁਪਨਾ ਵੇਖ ਰਿਹਾ ਹੈ ਜੋ ਕਿ ਪੂਰਾ ਨਹੀਂ ਹੋਣਾ ਇਦਾਂ ਬਿਲਕੁਲ ਨਹੀਂ ਹੋਣਾ ਚਾਹੀਦਾ ਸੀਗਾ ਬਾਬਾ ਸਾਹਿਬ ਅੰਮ੍ਰਿਤਕਰ ਜਿਨ੍ਹਾਂ ਨੇ ਸਾਨੂੰ ਸਬਦਾਨ ਦਿੱਤਾ ਹੈ ਉਹਨਾਂ ਦੀ ਮੂਰਤੀ ਦੇ ਨਾਲ ਕੋਈ ਐਦਾਂ ਕਰਦਾ ਤੇ ਬੜੀ ਦੁੱਖਦਾਈ ਘਟਨਾ ਦੂਜੀ ਗੱਲ ਇਹ ਹੈ ਕਿ ਬੰਦਾ ਜਿਹੜਾ ਸੀਗਾ ਉਹ ਮੌਕੇ ਦੇ ਉੱਤੇ ਉਸਦੇ ਫੜ ਲਿਆ ਜਿਹਦਾ ਪ੍ਰਕਾਸ਼ ਨਾ ਸੀਗਾ ਉਹ ਤਲਪੋੜ ਦਾ ਰਹਿਣ ਵਾਲਾ ਸੀਗਾ ਉਹਦੇ ਵੀ ਚੰਗਾ ਹੋਇਆ ਕਿ ਮੌਕੇ ਤੇ ਫੜਿਆ ਗਿਆ ਆਪਾਂ ਨੂੰ ਪਤਾ ਲੱਗ ਗਿਆ ਵੀ ਬੰਦਾ ਕੌਣ ਹੈ ਜੇ ਕਿੰਨੇ ਦੇ ਦੇ ਸਵੇ ਦੇ ਹੁੰਦੀ ਤੇ ਆਪਾਂ ਨੂੰ ਪਤਾ ਨਹੀਂ ਲੱਗਣਾ ਤੇ ਉਦੋਂ ਵੱਧ ਪੈ ਜਨਾ ਸੀਗਾ ਸੋ ਅਸੀਂ ਮੈਂ ਸੀਪੀ ਦੇ ਨਾਲ ਵੀ ਪੁਲਿਸ ਪ੍ਰਸ਼ਾਸਨ ਦੇ ਨਾਲ ਵੀ ਮੀਟਿੰਗ ਕੀਤੀ ਹੈ ਉਹਨਾਂ ਨੂੰ ਕਿਹਾ ਕਿ ਜਿੰਨੀ ਵੱਧ ਤੋਂ ਵੱਧ ਸਖਤਤਾ ਦਾ ਜਿਹੜੀ ਵੀ ਲੱਗਦੀ ਹੈ ਉਹ ਕਾਨੂੰਨ ਦੀ ਧਾਰਾ ਲਾਈ ਜਾਵੇ ਇਦਾਂ ਦੇ ਕਿਸੇ ਵੀ ਦੋਸ਼ੀ ਨੂੰ ਬਖਸ਼ਿਆ ਨਾ ਜਾਵੇ ਇਹੋ ਜਿਹੇ ਦੋਸ਼ੀਆਂ ਨੂੰ ਜਿਹੜੇ ਇਦਾਂ ਦੀਆਂ ਘਟਰਾਵਾਂ ਕਰਦੇ ਆ ਉਹਨਾਂ ਨੂੰ ਜੇਲ੍ਹ ਤੋਂ ਬਾਹਰ ਕਿਸੇ ਵੀ ਹਾਲਤ ਵਿੱਚ ਨਾ ਆਉ ਦਿੱਤਾ ਜਾਵੇ ਉਹ ਦੇਖਦੀ ਬਰੀਕੀ ਨਾਲ ਜਾਂਚ ਕੀਤੀ ਜਾਵੇ ਕਿ ਕਿਹੜੇ ਬੰਦੇ ਦੇ ਨਾ ਕੋਈ ਸ਼ਰਧਾ ਜਿਹੜੀ ਕਦਾਈਆ ਆਪ ਕੀਤੀ ਆ ਜਾਂ ਕਿਸੇ ਨੇ ਕਦਾਈਆ ਸੋ ਅਸੀਂ ਕਦੀ ਵੀ ਇਹ ਬਰਦਾਸ਼ਤ ਨਹੀਂ ਕਰ ਸਕਦੇ ਪੰਜਾਬ ਸਰਕਾਰ ਬਾਬਾ ਸਾਹਿਬ ਅੰਬੇਦਕਰ ਦੀ ਪਹਿਲੀ ਸਰਕਾਰ ਆ ਪੰਜਾਬ ਦੀ ਜਿਹਦਾ ਇਨਾ ਮਾਨ ਸਤਕਾਰ ਕਰਦੀ ਆ ਅਰ ਹਰ ਦਫਤਰ ਦੇ ਵਿੱਚ ਅਸੀਂ ਉਹਨਾਂ ਦੀ ਫੋਟੋ ਲਾਈ ਹੈ ਕਿਸੇ ਵੀ ਪੱਖੋਂ ਕੋਈ ਕਤਾਈ ਦਾ ਸਵਾਲ ਹੀ ਪੈਦਾ ਨਹੀਂ ਹੁੰਦਾ ਪਰ ਇਹ ਦੁੱਖ ਥੋੜਾ ਜਿਹਾ ਹੈ ਕਿ ਦੁਪਹਿਰੇ ਘੰਟਾ ਵਾਪਸ ਕੀ 2 ਵਜੇ ਸਾਹਮਣੇ ਵੀ ਸਾਰੇ ਉਸ ਸਮੇਂ ਇੱਥੇ ਰਸ਼ ਹੋਊਗਾ ਕਿਹਦਾ ਫੇਲੀਅਰ ਸਮੇਂ ਦੀ ਨਹੀਂ ਫੇਲੀਅਰ ਜਿਹੜਾ ਦੇਖੋ ਇਹ ਤਾਂ ਕੋਈ ਬੰਦਾ ਉਹ ਪਹਿਲਾਂ ਪੌੜੀ ਲੱਗੀ ਸੀ ਕੋਈ ਪ੍ਰੋਗਰਾਮ ਕਰਨਾ ਹੈ ਕਿਸੇ ਦੇ ਸ਼ਾਮ ਨੂੰ ਤੇ ਉਹਦੇ ਕਰਕੇ ਹੋ ਸਕਦਾ ਵੀ ਆਲੇ ਦੁਆਲੇ ਆਲੇ ਨੂੰ ਇਹ ਪਤਾ ਹੀ ਨਾ ਲੱਗਾ ਹੋਵੇ ਵੀ ਇਹ ਬੰਦਾ ਕੀ ਕੰਡਿਆ ਕੀ ਨਹੀਂ ਕੰਡਿਆ ਉਹ ਬੰਦਾ ਇਹ ਵੇਖ ਕੇ ਹੀ ਬੰਦਾ ਕਟਰਾ ਕਰ ਗਿਆ ਬਸ ਅਸੀਂ ਨਿੰਦਾ ਕਰਦੇ ਇਸ ਕਟਰਾ ਦੀ ਉਹ ਜਿੰਨਾ ਵੀ ਵੱਧ ਤੋਂ ਵੱਧ ਸਖਤ ਕਾਨੂੰਨੀ ਕਾਰਵਾਈ ਜਿਹੜੀ ਇਸ ਬੰਦੇ ਦੇ ਖਿਲਾਫ ਅਸੀਂ ਕਰਾਂਗੇ ਪਰ ਪ੍ਰਤਾਪ ਬਾਜਵਾ ਕਹਿ ਰਹੇ ਨੇ ਕਿ ਪੰਜਾਬ ਦਾ ਮਾਹੌਲ ਖਰਾਬ ਹੋ ਗਿਆ ਬੰਮ ਪੈ ਰਹੇ ਨੇ ਤੇ ਉਹਨਾਂ ਇਸ ਤਰ੍ਹਾਂ ਬਾਬਾ ਸਾਹਿਬ ਉਮੇਦਕਰ 26 ਜਨਵਰੀ ਦਾ ਦਿਨ ਜਾਣ ਕੇ ਇਸ ਤਰ੍ਹਾਂ ਦਾ ਦਿਨ ਚੁਣਿਆ ਗਿਆ ਔਰ ਸਰਕਾਰ ਦਾ ਫੇਲਿਅਰ ਹੈ ਪ੍ਰਤਾਪ ਬਾਜਵਾ ਜੀ ਵਿਹਲੇ ਆ ਹਮ ਉਹਨਾਂ ਨੂੰ ਕੋਈ ਕੰਮ ਨਹੀਂ ਹਮ ਮੇਰੀ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਆ ਵੀ ਕਾਂਗਰਸ ਨੇ ਪੰਜਾਬ ਨੂੰ ਪਿਛਲੇ 50 ਸਾਲਾਂ ਚ ਕਈ ਵਾਰ ਜਿਹੜਾ ਅੱਗ ਦੀ ਪੱਠੀ ਦੇ ਵਿੱਚ ਝੋਕਿਆ ਇਹਨਾਂ ਦੀਆਂ ਗਲਤ ਨੀਤੀਆਂ ਨੇ ਇਹਨਾਂ ਦੀਆਂ ਫਿਰਕਾਪਸਤ ਨੀਤੀਆਂ ਨੇ ਲੋਕਾਂ ਨੂੰ ਆਪਸ ਵਿੱਚ ਲੜਾਉਣ ਵਾਲੀਆਂ ਨੀਤੀਆਂ ਨੇ ਆਲਰੇਡੀ ਪਹਿਲਾਂ ਹੀ ਪੰਜਾਬ ਦਾ ਬਹੁਤ ਕਾਣ ਕੀਤਾ ਮੇਰੀ ਇਹਨਾਂ ਨੂੰ ਬੇਨਤੀ ਹੈ ਵਿਹਲੇ ਲੀਡਰਾਂ ਨੂੰ ਕਿ ਤੁਸੀਂ ਹਰ ਗੱਲ ਦੇ ਉੱਤੇ ਆ ਕੇ ਜਿਹੜੀ ਅੱਗ ਦੇ ਉੱਤੇ ਕੱਖ ਪਾਉਂਦੇ ਹੋ ਇਹ ਨਾ ਪਾਇਆ ਕਰੋ ਪੰਜਾਬ ਆ ਪੰਜਾਬ ਨੂੰ ਬਚਾਈਏ ਕੋਈ ਘਟਰਾ ਹੁੰਦੀ ਹੈ ਦੇਖੋ ਦਿਨ ਦਿਹਾੜੇ ਆ ਦਿਨ ਦਿਹਾੜੇ ਕੋਈ ਬੰਦਾ ਚਲ ਗਿਆ ਪ੍ਰਤਾਪ ਬਾਜਵਾ ਸਰਕਾਰ ਦਾ ਕੀ ਕਸੂਰ ਹੈ ਜੀ ਦੱਸੋ ਜੀ ਉਹ ਕਹਿੰਦੇ ਫੇਲਿਅਰ ਹੈ ਜੀ ਅੱਜ ਕੀ ਫੇਲਿਅਰ ਦੱਸੋ ਕੀ ਫੇਲਿਅਰ ਸਰਕਾਰ ਨੂੰ ਚਾਹੀਦਾ ਸੀ ਕੋਈ ਇਸ ਤਰ੍ਹਾਂ ਕੀ ਕਹਿੰਦੇ ਸਰਕਾਰ ਨੂੰ ਸਰ ਮੇਰੀ ਗੱਲ ਸੁਣੋ ਸਿਕਿਉਰਟੀ ਦਿਨ ਦਿਹਾੜੇ ਸੁਣੋ ਸੁਣੋ ਉਹਨਾਂ ਨੇ ਕਹਿਣ ਦੀ ਕੋਈ ਗੱਲ ਨਹੀਂ ਮੈਂ ਤੁਹਾਨੂੰ ਦੱਸਿਆ ਕਿ ਪ੍ਰਤਾਪ ਬਾਜਵਾ ਵਹਿਲਾ ਬੰਦਾ ਸੀ ਮੀਨਿਸਟਰੀ ਦੇ ਸੁਫਰੇ ਲੈਣ ਡੇ ਮਿਲਨੀ ਨਹੀਂ ਦੀ ਕਿਤੇ ਸਮਝਦੇ ਕਿ ਬਖਲਾੜ ਦੇ ਵਿੱਚ ਕੋਈ ਘਟਰਾ ਵਾਪਸ ਜਾਂਦੀ ਉੱਥੇ ਵਹੁੰ ਜਾਂਦੇ ਇਹ ਇਹਨਾਂ ਦੇ ਰਾਜਾਂ 'ਚ ਨਹੀਂ ਮਰਦਾ ਇਹ ਇਹ ਤੇ ਉਹ ਉਹਦਾ ਹੋਰ ਕੋ ਬੰਦਾ ਕੋਈ ਨਵਾਂ ਬੰਦਾ ਗੱਲ ਕਰੇ ਕਾਂਗਰਸ ਨੇ 50 ਸਾਲਾਂ ਜਿਆਦਾ ਪੰਜਾਬ ਨੂੰ ਜਾੜ ਦਿੱਤਾ ਤੇ ਪ੍ਰਤਾਪ ਬਾਜਵਾ ਫੇਰ ਆ ਗਿਆ ਹੰਤਾ ਤੇ ਖਰੋਜ ਜਾਂਦਾ ਜੀ ਆਫੇਲੀਅਰ ਦੀ ਜੀ ਆਫੇਲੀਅਰ ਕੋਈ ਫੇਲੀਅਰ ਨਹੀਂ ਬੰਦਾ ਮੌਕੇ ਤੇ ਫੜਿਆ ਗਿਆ ਜਿਹੜਾ ਵੀ ਬੰਦਾ ਗੜਬੜ ਕਰੂਗਾ ਬਾਬਾ ਸਾਹਿਬ ਦੇ ਬੁੱਤ ਦੇ ਨਾਲ ਕੋਈ ਇਦਾਂ ਦੀ ਗੱਲ ਕਰੂਗਾ ਉਹਨੂੰ ਸਭ ਤੋਂ ਸਖਤ ਕਾਨੂੰਨੀ ਸਜ਼ਾ ਦਾਂਗੇ ਅੱਛਾ ਜਿਹੜੀ ਚੀਜ਼ ਉਹਦੇ ਕੋਲ ਜਰੰਟੀ ਸੀ ਉਹ ਕਿੱਥੋਂ ਆਦੀ ਸੀ ਕਿੱਥੋਂ ਦੀ ਸੀ ਨਹੀਂ ਨਹੀਂ ਉਹ ਉਹ ਜੇ ਪੁਲਿਸ ਜਾਂਚ ਕਰਦੀ ਉਹ ਪੁਲਿਸ ਜਾਂਚ ਕਰਦੀ ਆ ਬਿਜ਼ਨਸ ਸਾਹਿਬ ਨਾਲ ਮੀਟਿੰਗ ਕੀਤੀ ਸੀ ਪੁਲਿਸ ਜਾਂਚ ਕਰਦੀ ਆ ਉਹਦੀ ਜਾਂਚ ਜਦੋਂ ਹੋ ਗਈ ਕੰਪਲੀਟ ਵੈਸੇ ਇੱਕ ਪੱਖ ਜਿਹੜਾ ਪੁਲਿਸ ਦੇ ਆ ਰਹੇ ਨੇ ਸ਼ਾਮੀ ਦਿੱਤਾ ਪਰ ਉਹਦੀ ਜਾਂਚ ਕੰਪਲੀਟ ਹੋਣ ਤੋਂ ਬਾਅਦ ਇੱਕ ਅੱਧੇ ਦਿਨ ਦੇ ਵਿੱਚ ਸੀਪੀ ਸਾਹਿਬ ਖੁਦ ਜਿਹੜਾ ਇਹਦਾ ਖਲਾਸਾ ਕਰਦੇਗੇ ਚਾਹੁੰਦੇ ਆ ਕਿ ਬਰੀਕੀ ਨਾਲ ਜਾਂਚ ਹੋ ਜੇ ਕੋਈ ਗੱਲ ਇਦਾਂ ਦੀ ਰਹਿ ਨਾ ਜਾਵੇ ਅੱਛਾ ਜੀ ਸੂਬੇ ਚੋਂ ਰਾਜਨੀਤੀ ਗਰਮਾ ਗਈ ਹੈ ਜਿਹੜੀ ਸਾਰੀ ਜਿਹੜੀ ਕਹਿ ਰਹੇ ਆ ਕਿ ਸਰਕਾਰ ਦੇ ਉੱਤੇ ਹੈ ਫੇਲੀਅਰ ਮੰਨਦੇ ਉਹਦੇ ਤੇ ਕੀ ਕੋਈ ਫੇਲੀਅਰ ਨਹੀਂ ਜੀ ਕੋਈ ਫੇਲੀਅਰ ਨਹੀਂ ਸਰਕਾਰ ਬਿਲਕੁਲ ਦੇਖੋ ਇਹ ਰਾਤ ਕੀ ਟਰਮ ਹੈ ਅਸੀਂ ਸਾਨੂੰ ਜਦੋਂ ਪਤਾ ਲੱਗਾ ਉਸੇ ਲਈ 10 ਵਜੇ ਸੀਪੀ ਸਾਹਿਬ ਨਾਲ ਮੀਟਿੰਗ ਕੀਤੀ ਆ ਅਈ ਉਸੇ ਲਈ ਰਾਤ ਆਕੇ ਦੋ ਐਮਐਲਏ ਮੇਰੇ ਨਾਲ ਆਇਆ ਕੋਈ ਕਿਸੇ ਕਿਸਮ ਦਾ ਫੇਲੀਅਰ ਨਹੀਂ ਹੈ ਜਿਹੜੀ ਵਿਰੋਧੀ ਧਿਰ ਹੈ ਇਹਨੂੰ ਲੱਗਦਾ ਬਸ ਕਿਉਂਕਿ ਵਿਹਲੇ ਆ ਇਹਨਾਂ ਕੋਲ ਕੋਈ ਕੰਮ ਨਹੀਂ ਹੈ ਸਮਝਦੇ ਕਿ ਗੱਲ ਇਹ ਵਿਹਲੇ ਤੋਂ ਦੇ ਫਿਰਦੇ ਆ ਕੋਈ ਇਹਨੂੰ ਪੁੱਛਦਾ ਨਹੀਂ ਗਿੱਚਦਾ ਨਹੀਂ ਨਾ ਇਹਨਾਂ ਦਾ ਕੋ ਪਿੰਡਾ ਜਿਹੜਾ ਨਾ ਕੋ ਲੈਣਾ ਨਾ ਕੋ ਦੇਣਾ ਕਿਤੇ ਕੋ ਗੱਲ ਨਹੀਂ ਬਸ ਇਹ ਲਫਦੇ ਦਿੰਦੇ ਕਿਤੇ ਮਾੜੀ ਹੀ ਕਰਦਾ ਹੋਗੀ ਚਲੋ ਜੀ ਚਲੋ ਚਲੋ ਜੀ ਸਰਕਾਰ ਨੇ ਆ ਕਰਦਾ ਸਰਕਾਰ ਦੇ ਆ ਜਾ ਸੋ ਮੈਂ ਕਹਿਣਾ ਚਾਹੁੰਦਾ ਕਿ ਅਸੀਂ ਆਪਣੇ ਪੀੜਾਂ ਫਕੀਰਾਂ ਆਪਣੇ ਵੱਡੇ ਵੱਡੇ ਦਿਆਂ ਬਾਬਾ ਸਾਹਿਬ ਅੰਬੇਦਕਰ ਆਪਣੇ ਸ਼ਹੀਦਾਂ ਦਾ ਆਪਣੇ ਇਹ ਲੋਕ ਜਿੰਨਾ ਕਰਕੇ ਅਸੀਂ ਅੱਜ ਬਾਬਾ ਸਾਹਿਬ ਉਮੇਦ ਕਰਕੇ ਸਾਡੀ ਹੋਣ ਜਿਹੜੀ ਆ ਇਹਨਾਂ ਦਾ ਕੋਈ અપਮਾਨ ਕਿਸ ਨੂੰ ਕਰਦੀ ਇਜਾਜ਼ਤ ਨਹੀਂ ਦੇਵਾਂਗੇ ਤੇ ਸਖਤ ਤੋਂ ਸਖਤ ਨੂੰ ਵੀ ਕਰ ਦੇਵਾਂਗੇ ਅਸੀਂ ਜਿਹੜੇ ਥਾਣਿਆਂ ਤੇ ਉੱਤੇ ਕਹਿ ਰਹੇ ਨੇ ਉਹਦੇ ਤੇ ਵੀ ਉਹਨਾਂ ਨੇ ਸਵਾਲ ਚੁੱਕੇ ਨੇ ਕਿ ਸਾਡੇ ਜਿੰਨੇ ਦੇਖੋ ਜਿਹੜੇ ਹੋਏ ਹੋਏ ਜਿਹੜੇ ਉਹਦੇ ਬੰਦੇ ਫੜੇ ਵੀ ਗਏ ਜੇਲ੍ਹਾਂ ਚ ਚਲ ਗਏ ਜਿੰਨੇ ਬੰਦੇ ਸੀਗੇ ਜਿੰਨਾਂ ਨੇ ਸ਼ੈਤਾਨੀ ਕੀਤੀ ਇਹਨਾਂ ਨੂੰ ਪਤਾ ਨਹੀਂ ਹੈ ਪਾਕਿਸਤਾਨ ਦੇ ਵਿੱਚ ਆਗਵਾੜੇ ਆਪਣਾ ਹਰ ਤੱਕ ਪੰਜਾਬ ਚ ਕੌਣ ਕਰਵਰ ਕਰਦਾ ਦਿਆ ਜੇ ਹੁੰਦੀ ਆ ਵਿਦੇਸ਼ੀ ਤਾਕਤਾਂ ਕਰਦੀਆਂ ਪੰਜਾਬ ਦੇ ਵਿੱਚ ਕੁਝ ਮਤਲਬ ਇਦਾਂ ਦੇ ਲੋਕ ਨੇ ਜਿਹੜੇ ਪੰਜਾਬ ਨੂੰ ਸ਼ਾਂਤ ਨਹੀਂ ਦੇਖਣਾ ਚਾਹੁੰਦੇ ਤੇ ਸਾਡੀ ਪੁਲਿਸ ਇੰਨੀ ਮਤਲਬ ਕਾਰਗਰ ਆ ਸਾਰੇ ਉਹ ਬੰਦੇ ਫੜ ਲਏ ਜਿਹੜੇ ਜਿਨ੍ਹਾਂ ਨੇ ਇਕ ਧਰਾਵਾ ਕੀਤੇ ਆ ਇਹ ਕਰਕੇ ਕਬਦੋਂ ਦੀ ਲੋੜ ਦੀ ਪੰਜਾਬ ਦੇ ਚੰਬਨਮਾਨ ਆ ਪੂਰੀ ਸਥਿਤੀ ਕੰਟਰੋਲ ਦੇ ਵਿੱਚ ਹੈ ਇਹਨਾਂ ਲੀਡਰਾਂ ਨੂੰ ਬੇਨਤੀ ਆ ਕਿ ਯਾਦ ਕਿਉਂ ਬਲਦੀ ਦੇ ਉੱਤੇ ਕੱਖ ਪਾਉਂਦੇ ਹੋ ਤੁਸੀਂ ਘਬਰਾਏ ਨੇ ਬਾਰਡਰ ਸਟੇਟ ਆ ਸਾਨੂੰ ਟੈਨਸ਼ਨ ਲੱਗਦੀ ਬੜੀ ਟੈਨਸ਼ਨ ਇਹਨਾਂ ਨੂੰ ਲੱਗਦੀ ਇਹਨਾਂ ਨੂੰ ਤਾਂ ਟੈਨਸ਼ਨ ਹੀ ਐਡੇ ਐਡੇ ਮੋٹے ਹੋਏ ਆਗੇ ਇਹ ਟੈਨਸ਼ਨ ਆ ਨਾ ਐਡੇ ਐਡੇ ਵੱਡੇ ਢਿੱਡ ਕੱਡੇ ਇਹਨਾਂ ਨੇ ਟੈਂਸ਼ਨ ਨਾ ਪੜੇ ਮੋਟੇ ਹੋ ਗਏ ਇਹਨਾਂ ਨੂੰ ਕਹਿੰਦੇ ਟੈਂਸ਼ਨ ਇਹਨਾਂ ਨੂੰ ਦੱਸੋ ਜੀ ਇਹ ਇਹਨਾਂ ਨੂੰ ਟੈਂਸ਼ਨ ਇਹਨਾਂ ਨੂੰ ਟੈਂਸ਼ਨ ਦਿਆ ਵੀ ਕੀ ਤਾ ਕਹਿੰਦੇ ਬਾਰਡਰ ਬੈਲਟਾ ਪੰਜਾਬ ਦੀ ਇਹ ਗੱਲ ਨਹੀਂ ਗਈ ਜਦੋਂ ਸਰਕਾਰ ਆ ਨਹੀਂ ਗਈ ਇਹ ਲੋਕ ਸਤਾ ਜਿਹਾ ਰਹਿਣ ਗਿੱਜੇ ਹੀ ਉਹਨੇ ਇਦਾਂ ਤੜਫਦੇ ਫਿਰਦੇ ਆ ਜਿੱਦਾਂ ਮੱਛਲੀ ਪਾਣੀ ਤੋਂ ਬਿਨਾਂ ਫਿਰਦੀ ਬਸ ਆ ਇਨੀ ਕਹਦਾ ਕੋਈ ਗੱਲ ਹੀ ਕੋ ਬਾਤ ਹੁਣ ਕੱਲ ਫੇਰ ਪ੍ਰੈਸ ਕਾਨਫਰੰਸ ਉਹ ਧਰਨੇ ਕਰਨ ਲਾਂ ਆ ਰਹੇ ਤੇ ਕੱਲ ਕਹਿ ਰਹੇ ਜੀ ਅਸੀਂ ਦੁੱਧ ਨਾਲ ਇਹ ਮੂਰਤੀ ਨਵਾਣੀ ਹੈ ਜੀ ਉਹ ਕੋਈ ਗੱਲ ਨਹੀਂ ਉਹਨਾਂ ਨੂੰ ਕਰ ਲਓ ਕੀ ਕਰਦੇ ਉਹਨਾਂ ਦੇ ਕਰਨਾ ਕੀ ਕੋ ਫਤਕ ਬਣਾ ਅਸੀਂ ਮਤਲਬ ਅਸੀਂ ਤਾਂ ਤੁਹਾਨੂੰ ਦੱਸਤਾ ਬਾਬਾ ਸਾਹਿਬ ਮੇਦ ਕਰਦਾ ਇਹਨੂੰ ਪੁੱਛੋ ਜਾਲਾ ਪ੍ਰਤਾਪ ਆਜੋ ਇਹਨੂੰ ਕਿੰਨੀ ਇਹਨਾਂ ਦੇ ਕੰਗਦੇ ਦੀ ਸਰਕਾਰ ਆਈ ਪੰਜਾਬ 'ਚ ਕਦੀ ਇਹਨਾਂ ਨੇ ਲਾਈ ਕਿਤੇ ਉਹਦੀ ਤਸਵੀਰ ਲਾਈ ਕਿਤੇ ਕੋਈ ਗੱਲ ਕੀਤੀ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਹੈ ਜਿਨ੍ਹਾਂ ਨੇ ਹਰ ਦਫ਼ਤਰ ਦੇ ਵਿੱਚ ਉੱਤੋਂ ਲੈ ਕੇ ਥੱਲੇ ਤੱਕ ਤਹਿਸੀਲ ਦੇ ਹਦਫਤ ਦੇ ਵਿੱਚ ਜਿੱਥੇ ਸਾਡਾ ਅਧਿਕਾਰੀ ਬੈਠਾ ਉੱਥੇ ਪਿੱਛੇ ਸਾਡੀ ਬਾਬਾ ਸਾਹਿਬ ਦੀ ਫੋਟੋ ਲੱਗੀ ਹੈ ਉਹਦੇ ਸਿੱਕੇ ਨੂੰ ਜੱਤ ਦੀ ਦਾਂਗੇ ਕਿ ਬਾਬਾ ਸਾਹਿਬ ਮੇਦਕਰ ਦੀ ਤਸਵੀਰ ਨੂੰ ਕੋ ਹੱਥ ਲਾ। ਅੱਛਾ ਵਿਜੇ ਸੰਪਲਨ ਦਾ ਵੀ ਟਵੀਟ ਆ ਕਿਤੇ ਗਲਿਆਰੇ ਦੇ ਵਿੱਚ ਇਸ ਤਰ੍ਹਾਂ ਦੀ ਕਟਾ ਕਟਈ। ਮੈਂ ਤਾਂ ਕਹੀ ਜਾਂਦਾ ਇਹ ਇਹ ਮਤਲਬ ਦੇਖੋ ਇਹ ਤਾਂ ਮਤਲਬ ਮੈਂ ਤਾਂ ਇਹ ਕਹਿੰਦਾ ਕਿ ਨਿੰਦੰਜੋਗਿਆ ਦੁਖਦਾਈ ਕਿ ਇੱਕ ਦੇ ਇੱਕ ਤੇ ਗਲਿਆਰੇ ਦੇ ਲਾ ਲਓ ਦੂਜਾ ਦੁਪਹਿਰੇ ਹੋ ਗਈ ਲੋਕਾਂ ਦੇ ਸਾਹਮਣੇ ਹੋ ਗਈ ਇਸ ਕਰਕੇ ਮੈਂ ਤਾਂ ਤੁਹਾਨੂੰ ਪਹਿਲਾਂ ਦੱਸਿਆ ਪਰ ਬੜੀ ਨਿੰਦੰਜੋਗਿਆ ਤਾਂ ਹੀ ਉਹਨੇ ਹੀ ਆਏ ਕਿ ਸਾਨੂੰ ਬੜਾ ਇੱਕਦਮ ਦੁੱਖ ਲੱਗਾ ਕਿ ਯਾ ਮਤਲਬ ਇਹ ਕੱਲ ਕਿੱਦਾਂ ਹੋ ਗਈ ਇੱਥੇ ਭੀੜ ਭੀੜਾਂ ਦਾ ਇਲਾਕਾ ਸਾਰਾ ਇਹ ਬੋਲੋ ਜੇ ਕੋਈ ਫੈਮਿਲੀ ਬੈਕਗ੍ਰਾਉਂਡ ਪਤਾ ਲੱਗਾ ਜੀ ਕੀ ਨਹੀਂ ਨਹੀਂ ਕੁਝ ਨਹੀਂ ਤੁਹਾਨੂੰ ਸਾਰਾ ਕੋਈ ਸੀਪੀ ਸਾਹਿਬ ਇੱਕ ਅੱਧੇ ਦਿਨ ਪੀਸੀ ਕਰਕੇ ਦੱਸਣਗੇ ਉਹਦੀ ਅਸੀਂ ਪੂਰੀ ਬਰੀਕੀ ਦੇ ਨਾਲ ਜਾਂਚ ਕਰ ਜੀਐਮ ਸਾਹਿਬ ਤੱਕ ਪਹੁੰਚੀ ਦੀ ਗੱਲ ਮੈਂ ਸਾਰੇ ਪਾਸੇ ਕੋ ਉਹਦੀ ਪਹੁੰਚੀ ਸੀਐਮ